ਪਹਿਲੀ ਗੱਲ ਤਾਂ ਰੂਹ ਕੁਰਲਾ ਉੱਠਦੀ ਹੈ ਐਡੀ ਦਰਦਨਾਕ ਜਿਹੜੀ ਘਟਨਾ ਹੋਈ ਹੈ ਉਹਨੂੰ ਸੁਣ ਕੇ ਵੀ, ਕਿ ਜਿਹੜੇ 7 ਮਾਸੂਮ ਬੱਚੇ ਜਿਨ੍ਹਾਂ ਦੀ ਉਮਰ 5 ਤੋਂ 12 ਸਾਲ ਤੱਕ ਉਮਰ ਸੀ, ਇੱਕ ਡਰਾਈਵਰ, 8 ਜਣਿਆਂ ਦੀ ਐਨੀ ਦਰਿੰਦਗੀ ਦੇ ਨਾਲ ਦਰੜ ਕੇ ਟਿੱਪਰ ਦੁਆਰਾ ਉਹਨਾਂ ਨੂੰ ਕੁਚਲ ਦਿੱਤਾ ਜਾਂਦਾ, ਉਹਨਾਂ ਦੇ ਚਿਹਰੇ ਵੀ ਨਹੀਂ ਪਛਾਣੇ ਜਾਂਦੇ। ਹੈਰਾਨੀਜਨਕ ਗੱਲ ਦੇਖੋ ਕਿ ਐਡੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਅੱਜ 1 ਤਰੀਕ ਹੋ ਗਈ, 22 ਤਰੀਕ ਦੀ, ਇਹ 7 ਤਰੀਕ ਦੀ ਘਟਨਾ, 7 ਮਈ ਦੀ। ਅੱਜ ਇਸ ਗੱਲ ਨੂੰ 22-23 ਦਿਨ ਹੋ ਗਏ ਆ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖੋ ਅੱਜ ਉਹਨਾਂ ਬੱਚਿਆਂ ਦੇ ਮਾਪੇ ਨੇ ਜਿਹੜੇ, ਉਹ ਵਿਚਾਰੇ ਇਨਸਾਫ ਲੈਣ ਲਈ ਸੜਕਾਂ 'ਤੇ ਰੁਲ ਰਹੇ ਨੇ। ਜਿਹੜਾ ਇਹਦਾ ਮੇਨ ਮੁੱਖ ਮੁਲਜ਼ਮ ਇਹਦਾ ਰਣਧੀਰ ਸਿੰਘ, ਜਿਹੜੀ ਇੱਕ ਫਰਮ ਬਣੀ ਹੋਈ ਹੈ, ਉਹਦਾ ਮਾਲਕ ਹੈ। ਪਰਚੇ 'ਚ ਨਾਮਜ਼ਦ ਆ, police ਕਹਿ ਰਹੀ ਹੈ ਫੋਨ ਬੰਦ ਕਰ ਲਿਆ ਜੀ, ਭੱਜ ਗਿਆ ਜੀ। ਇੱਥੇ ਤੁਹਾਡੇ ਯਾਦ ਹੋਣਾ, ਇੱਥੇ ਪਰਨੀਤ ਕੌਰ ਜਿਹੜੀ ਕੈਪਟਨ ਅਮਰਿੰਦਰ ਦੇ ਘਰੋਂ ਆ, ਉਹਦੇ ਕੋਈ ਕਿਸੇ ਖਾਤੇ 'ਚੋਂ ਕਿਸੇ ਨੇ ਪੈਸੇ ਕਢਾ ਲਏ ਸੀਗੇ ਤੇ ਇਹਨਾਂ ਨੇ ਕੁਝ ਘੰਟਿਆਂ ਦੇ ਵਿੱਚ ਉਹ ਦੂਜੀ ਤੀਜੀ ਸਟੇਟ 'ਚ ਜਾ ਕੇ ਬੰਦਾ ਲੱਭ ਲਿਆ ਸੀ। ਜਾਂ ਕੋਈ ਤੀਜੀ ਸਟੇਟ 'ਚ ਬੰਦਾ ਜਾ ਕੇ ਮਾਰਨਾ ਹੋਵੇ ਝੂਠੇ ਮੁਕਾਬਲੇ 'ਚ ਤਾਂ ਜਾ ਕੇ ਲੱਭ ਕੇ ਮਾਰ ਦਿੰਦੇ ਆ, ਪਰ ਇੱਥੇ ਇਹਨਾਂ ਨੂੰ ਉਹ ਬੰਦਾ ਨਹੀਂ ਲੱਭ ਰਿਹਾ। ਬੰਦਾ ਕਿਉਂ ਨਹੀਂ ਲੱਭ ਰਿਹਾ? ਕਿਉਂਕਿ ਚੇਤਨ ਸਿੰਘ ਜੌੜਾ ਮਾਜਰਾ ਜਿਹੜਾ ਇੱਥੋਂ ਦਾ MLA ਸਮਾਣੇ ਦਾ, ਉਹਦੀ ਸ਼ੈ ਆ, ਉਹਨੂੰ ਉਹੀ ਬਚਾ ਰਿਹਾ। ਕਿਉਂਕਿ ਜਿੰਨੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਆ, ਸੈਂਕੜੇ ਟਿੱਪਰ ਜਿਹੜੇ ਜੌੜੇ ਮਾਜਰੇ ਦੇ ਹੈਗੇ ਆ, ਉਹਨਾਂ ਦਾ ਕਰਤਾ ਧਰਤਾ ਇਹ ਬੰਦਾ, ਤੇ ਉਹਨੂੰ ਬਚਾਉਣ ਲਈ ਜੌੜਾ ਮਾਜਰਾ ਉਲਟੇ ਬਿਆਨ ਦੇ ਰਿਹਾ ਵੀ ਤੂੜੀ ਵਾਂਗੂ ਭਰ ਕੇ ਤੁਸੀਂ ਬੈਨਾਂ ਤੋੜ ਦਿੰਦੇ ਹੋ ਜੀ। ਇੱਥੇ ਸ਼ਰਾਬ ਨਾਲ ਬੰਦੇ ਮਰ ਗਏ, ਮੁੱਖ ਮੰਤਰੀ ਝੱਟ ਪਹੁੰਚ ਜਾਂਦਾ, 10-10 ਲੱਖ ਰੁਪਇਆ ਮੁਆਵਜ਼ਾ ਦੇ ਦਿੱਤਾ ਜਾਂਦਾ। 7 ਬੱਚੇ ਚਲੇ ਗਏ, 7 ਪਰਿਵਾਰ ਮਗਰ ਵਿਚਾਰੇ ਖਤਮ ਹੋ ਗਏ, ਦੋ ਦੋ ਸਕੇ ਭੈਣ ਭਰਾ ਵੀ ਮਰ ਗਏ, ਘਰ ਦੇ ਦੀਵੇ ਗੁੱਲ ਹੋ ਗਏ, ਕੱਲਾ ਕੱਲਾ ਬੱਚਾ ਸੀ ਘਰੇ, ਕੋਈ ਬੱਚਾ ਹੀ ਨਹੀਂ ਬਚਿਆ। ਤੇ ਯਾਰ ਇੱਕ ਟਵੀਟ ਤੱਕ ਨਹੀਂ, ਇੱਕ ਬਿਆਨ ਤੱਕ ਨਹੀਂ, ਕੋਈ ਇੱਥੋਂ ਦਾ SSP ਪਟਿਆਲੇ ਦਾ, ਕੋਈ DC ਪਟਿਆਲੇ ਦਾ, ਕੋਈ ਇੱਥੋਂ ਦਾ ਮੰਤਰੀ, ਕੋਈ MLA, ਕੋਈ ਬੌੜੇ ਨਹੀਂ ਇੱਥੇ। ਇਹ ਕਹਿੰਦੇ ਆ ਕਿ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ, ਅਸੀਂ ਇਨਸਾਫ ਪਸੰਦ ਪੰਜਾਬ ਬਣਾਉਣਾ, ਸਭ ਨੂੰ ਇਨਸਾਫ ਮਿਲੂਗਾ। 3 ਤਰੀਕ ਤੱਕ ਸਮਾਂ, ਕੰਨ ਖੋਲ ਕੇ ਪਟਿਆਲੇ ਦਾ ਪ੍ਰਸ਼ਾਸਨ ਸੁਣ ਲਏ। 3 ਤੱਕ ਜੇ ਬੰਦਾ ਨਹੀਂ ਫੜਿਆ ਜਾਂਦਾ, ਅਸੀਂ ਕਹਿ ਚੱਲੇ ਹਾਂ ਪਰਿਵਾਰਾਂ ਨੂੰ, SAMANA ਵਾਸੀ ਲੋਕ ਖੜ੍ਹੇ ਸਾਡੇ ਨਾਲ, ਵੀ ਉਸ ਤੋਂ ਬਾਅਦ ਸੜਕਾਂ ਜਾਮ ਕਰਨੀਆਂ ਪੈਣ, SSP ਦਫ਼ਤਰ ਘੇਰਨਾ ਪਵੇ, ਕੋਈ ਮੰਤਰੀ ਦਾ, ਕਿਸੇ ਮੁੱਖ ਮੰਤਰੀ ਦਾ ਘਰ ਘੇਰਨਾ ਪਵੇ। ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਬਾਈ, ਇਹਨਾਂ ਦਾ ਆ ਕੇ ਇਹਨਾਂ ਨੇ ਮੱਲਮ ਲਾਓ ਇਹਨਾਂ ਜ਼ਖਮਾਂ ਤੇ, ਪਰਿਵਾਰਾਂ ਦੇ ਵਿਚਾਰਿਆਂ ਦੇ ਨਾਲ ਖੜੋ। ਬਹੁਤ ਵੱਡਾ ਹਾਦਸਾ ਵਾਪਰਿਆ ਇੱਥੇ, ਦੇਖੋਗੇ ਨਾ ਤਾਂ ਬਹੁਤ ਮਾਸੂਮ ਬੱਚਿਆਂ ਦੇ ਚਿਹਰੇ ਦੇਖ ਕੇ, ਨੇ ਸੋਹਣੇ ਫੁੱਲ ਵਰਗੇ ਬੱਚੇ ਯਾਰ ਉਹੀ ਚੜਾ ਕੇ ਮਾਰਤੇ। ਆਹ ਜਿਹੜੇ ਟਿੱਪਰ ਲਈ ਫਿਰਦੇ ਆ, ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਨੰਬਰ ਨਹੀਂ। 19 ਸਾਲ ਦਾ ਡਰਾਈਵਰ, ਲਾਇਸੈਂਸ ਉਹਦੇ ਕੋਲੇ ਨਹੀਂ, ਦਾਰੂ ਉਹਦੀ ਪੀਤੀ ਹੋਈ ਹੈ, ਮੈਡੀਕਲ ਰਿਪੋਰਟ ਦੇ ਵਿੱਚ ਆ ਗਿਆ, ਡਰਾਈਵਰ ਦੀ ਦਾਰੂ ਪੀਤੀ ਹੋਈ ਹੈ, ਜਿਹਨੇ 8 ਜ਼ਿੰਦਗੀਆਂ ਬਰਬਾਦ ਕਰਤੀਆਂ। ਇਹ ਇੱਥੋਂ ਦੀ ਘਟਨਾ ਨਹੀਂ, ਪੂਰੇ ਪੰਜਾਬ ਦੀ ਘਟਨਾ ਹੈ। ਪੂਰੇ ਪੰਜਾਬ 'ਚ ਜਿੰਨੇ ਟਿੱਪਰ ਚਲਾਉਂਦੇ ਫਿਰਦੇ ਆ, 1000 ਰੁਪਈਆ ਇਹਨਾਂ ਨੂੰ ਦਿੱਤਾ ਜਾਂਦਾ ਵੀ ਟਿੱਪਰ ਦੇ ਡਰਾਈਵਰ ਨੂੰ ਜਿਹੜਾ ਵੱਧ ਗੇੜੇ ਲਾਊਗਾ ਮਿੱਟੀ ਦੇ ਭਰ ਕੇ, ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਹੈ। ਤੇ ਉਹ ਤੇਜ਼ੀ ਨਾਲ ਐਂ ਜਾਂਦੇ ਆ, ਕੋਈ ਉੱਚੇ ਬੈਠੇ ਹੁੰਦੇ ਆ, ਕੋਈ ਪਰਵਾਹ ਨਹੀਂ। ਮੋਟਰਸਾਈਕਲ ਵਾਲਾ ਤਾਂ ਉਹਨਾਂ ਨੂੰ ਕੀੜੇ ਮਕੌੜੇ ਲੱਗਦੇ ਆ, ਲੋਕ ਥੱਲੇ ਗੱਡੀਆਂ ਦੇ ਫਿਰਦੇ। ਤਾਂ ਕਿੰਨੇ ਹਾਦਸੇ ਪੰਜਾਬ 'ਚ ਵਾਪਰ ਰਹੇ ਆ, ਬਹੁਤ ਲੋਕ ਐਕਸੀਡੈਂਟ 'ਚ। ਉਹ ਕੱਲ੍ਹ ਇੱਕ ਹੋਰ ਮਾਰਤਾ ਸਮਾਣੇ 'ਚ ਟਿੱਪਰ ਚੜਾ ਕੇ ਚਾੜਤਾ ਦੂਜਾ ਤੇਰਾ ਟੈਂਕਰ ਜਾ। ਤੇ ਇਸੇ ਬੰਦੇ ਨੇ ਜਿਹਨੇ 8 ਜ਼ਿੰਦਗੀਆਂ ਬਰਬਾਦ ਕਰਤੀਆਂ, ਖਤਮ ਕਰਤੀਆਂ, ਮਾਰਤੀਆਂ, ਇਸੇ ਬੰਦੇ ਨੇ ਕੁਝ ਸਮਾਂ ਪਹਿਲਾਂ ਵੀ ਟਿੱਪਰ ਚਾੜਿਆ ਸੀ। ਸੋ ਇੱਥੇ ਟ੍ਰੈਫਿਕ ਵਾਲੇ ਝੱਟ ਖੜੇ ਹੁੰਦੇ ਆ, ਕੋਈ ਮੋਟਰਸਾਈਕਲ ਨੂੰ ਹੱਥ ਦਿੱਤਾ, ਗੱਡੀ ਵਾਲਾ ਹੱਥ ਦੇ ਲਿਆ, ਤੂੰ ਫਿਲਮ ਲਾਈ ਫਿਰਦਾ, ਤੂੰ ਜਾਲੀ ਲਾਈ ਫਿਰਦਾ, ਤੂੰ ਲਾਈਟਾਂ ਤੋਂ ਲੰਘ ਗਿਆ, ਉਹਦੀ ਚਲਾਨ ਕੱਟ। ਕੋਈ ਨੰਬਰ ਪਲੇਟ ਨਹੀਂ, ਕੋਈ ਸਪੀਡ ਨਹੀਂ, ਦੱਬੀ ਤੁਰੇ ਫਿਰਦਾ, ਕੋਈ ਚਲਾਨ ਕੋਈ ਹੁੰਦਾ? ਕਿਉਂ ਨਹੀਂ ਹੁੰਦਾ? ਕਿਉਂਕਿ ਜਿਹੜਾ ਇਹ ਮਾਫੀਆ, ਜਿੰਨਾ ਮਾਈਨਿੰਗ ਮਾਫੀਆ ਹੈ, ਇਹ ਹੈ ਹੀ ਸਾਰੇ ਉਹਨਾਂ ਦੇ ਸਰਕਾਰ ਦੇ ਆ ਇਹ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ 3 ਤੋਂ ਬਾਅਦ ਜੇ ਨਹੀਂ ਬੰਦਾ ਫੜਿਆ ਜਾਂਦਾ, ਅਗਲੀ ਜਿਹੜੀ ਵੀ ਕਾਰਵਾਈ ਕਰਨੀ ਵੀ ਪੰਜਾਬ ਦੇ ਲੋਕੋ ਡਟ ਕੇ ਇਹਨਾਂ ਪਰਿਵਾਰਾਂ ਦਾ ਸਾਥ ਦਿਓ।